ਤੇ ਮੇਰੀ ਗੱਲ ਸੁਣ, ਜੇ ਆਉਂਦਾ ਆਉਂਦਾ ਨਾ ਉੱਥੋਂ ਖਲ ਦੀਆਂ ਬੋਰੀਆਂ ਲੈ ਆਈ ਦੋ।
ਖਲ ਦੀਆਂ ਬੋਰੀਆਂ ਲਿਆਉਂਗਾ, ਕੋਈ ਗੱਲ ਨਹੀਂ। ਤੇ ਲਵਲੀ ਕਿੱਥੇ? ਉਹਨੂੰ ਕਹਿ ਦੇਣਾ ਸੀ।
ਉਹ ਯਾਰ ਲਵਲੀ ਦੇ ਸਿਰ ਤੇ ਰਹੇ ਤੇ ਫੇਰ ਕਿੱਥੋਂ ਕੰਮ ਰੁਕਾਉਣਾ ਵਾ? ਤੈਨੂੰ ਪਤਾ ਵੀ ਜੇ ਉਹਨੂੰ ਘਲਾਤਾ ਤੇ ਉਹਨੇ ਵਾਪਸ ਨਹੀਂ ਆਉਣਾ ਮੁੜ।
ਉਹ ਆਹੋ ਸ਼ਾਮੀ।
ਜੇ ਮੰਮੀ ਤੁਸੀਂ ਸਮਝ ਹੀ ਲਿਆ ਵਾ ਨਾ, ਤੇ ਫਿਰ ਤੁਸੀਂ ਇਹੋ ਸੋਚੋ ਕਿ ਮੈਂ ਮਰਜ਼ੀ ਦਾ ਕਰਾਉਣਾ ਵਾ।
ਤੇਰੀ ਘਰ ਦੀ ਰਿਸ਼ਤੇਦਾਰੀ ਉਹ ਪਿੰਡ ਵਿੱਚ
ਕਿਹੜੇ?
ਜਿੱਥੇ ਲਵਲੀ ਦੱਸਣ ਡਿਆ ਵਾ।
ਅੱਛਾ।
ਆਹੋ, ਤੇ ਉਹਨੂੰ ਕਹਿ ਵੀ ਵਿੱਚ ਆਣ ਕੇ ਤੇ ਸਾਰੀ ਗੱਲਬਾਤ ਕਰ ਹੁਣ।
ਉਹ ਮੰਮੀ, ਮੈਂ ਤੇ ਅੱਗੇ ਜੋਤ ਨਾਲ ਗੱਲ ਕੀਤੀ ਆ, ਉਹ ਨਹੀਂ ਪੈਰ ਲਾਉਂਦੀ।
ਹੂੰ
ਉਹ ਕਹਿੰਦੀ ਨਾਲੇ ਤੁਹਾਨੂੰ ਪਤਾ ਤਾਂ ਹੈਗਾ ਜੇ ਅੱਗੇ ਰਿਸ਼ਤੇਦਾਰੀ ਆ ਉੱਥੇ ਤੇ ਕੋਈ ਉੱਥੇ ਮੁੜ ਕੇ ਕੱਲ ਨੂੰ ਗੱਲਬਾਤ ਹੋ ਗਈ ਤੇ ਅਸੀਂ ਕਿੱਦਾਂ, ਮੈਂ ਨਹੀਂ ਆਪਣੇ ਸਹੁਰੇ ਜਾਇਆ ਕਰਨਾ ਮੁੜ ਕੇ। ਤੇ ਪਹਿਲਾਂ ਧਿਆਨ ਨਾਲ ਸੁਣ ਲਈ, ਗੁੱਸਾ ਨਾ ਕਰੀ, ਕਾਹਲੀ ਨਾ ਪਵੀਂ, ਪਹਿਲਾਂ ਧਿਆਨ ਨਾਲ ਗੱਲ ਸੁਣ ਲੈ ਸਾਰੀ।
ਜੋਬਨ, ਤੂੰ ਬੜੀ ਤਿਆਰੀ ਕੱਸ ਕੇ ਬੈਠਾ, ਕਿੱਥੇ ਤਿਆਰ ਹੋਇਆ ਵਾ?
ਹਾਂਜੀ। ਉਹ ਤਿਆਰੀ ਕਿੱਥੇ ਕਰਨੀ ਆ, ਮੈਂ ਤੇ ਜੋਤ ਚੱਲੇ ਹਾਂ ਪਿੰਡ ਉਹਦੇ।
ਹੂੰ
ਕਿੰਨੇ ਚਿਰ ਦੀਆਂ ਸਲਾਹਾਂ ਨਹੀਂ ਹਾਂ ਕਰਦਾ, ਘੱਟੋ ਘੱਟ ਮਹੀਨਾ ਹੋ ਗਿਆ ਜਦੋਂ ਦੇ ਕਮਾਦ ਛਿੱਲੇ ਆ ਨਾ, ਉਹ ਤੋਂ ਪਹਿਲਾਂ ਦੀ ਸਲਾਹ ਕੀਤੀ ਆ।
ਮੇਰੀ ਗੱਲ ਸੁਣ, ਨਿੱਕੇ ਦੁਆਲੇ ਤੇ ਝੱਟ ਹੋ ਜਾਂਦੇ ਜੇ, ਉਹ ਪੁੱਛਦਾ ਨਹੀਂ ਤੇ ਤੂੰ ਪੁੱਛ ਕੇ ਤਿਆਰ ਹੋਇਆ ਵਾ?
ਉਹ ਪੁੱਛ ਕੇ ਕਿ ਤਿਆਰ ਹੋਣਾ, ਤੁਸੀਂ ਆਪ ਹੀ ਕਿਹਾ ਸੀ ਚੱਲ ਜਿਓ ਜਦੋਂ ਟਾਈਮ ਲੱਗੂਗਾ, ਤੇ ਅਸੀਂ ਸੋਚਿਆ ਚੱਲ ਅਜੇ ਟਾਈਮ ਹੈਗਾ ਤੇ ਚੱਲ ਜਾਂਦੇ ਆ। ਜੋਤ ਤੇ ਜੇ ਤਿਆਰ ਵੀ ਨਹੀਂ ਹੋਈ, ਤੁਹਾਡੇ ਨਾਲ ਗੱਲ ਕਰਕੇ ਤਿਆਰ ਹੋਊਗੀ।
ਚੱਲ ਕੋਈ ਨਹੀਂ, ਤੂੰ ਤਿਆਰ ਹੋ ਗਿਆ, ਉਹਨੇ ਵੀ ਕੀਤਾ ਪੁੱਛਣਾ ਕਿ ਨਹੀਂ ਪੁੱਛਣਾ, ਹੋਈ ਨਹੀਂ ਗਈ ਤਿਆਰ। ਚੱਲ ਮੈਨੂੰ ਇਹ ਦੱਸ ਵੀ ਨਿੱਕੇ ਨਾਲ ਗੱਲ ਕੀਤੀ ਸੀ ਕੋਈ?
ਨਿੱਕੇ ਨਾਲ ਕੀ ਗੱਲ ਕਰਨੀ, ਮੈਂ ਤੇ ਉਦੋਂ ਹੀ ਗੱਲ ਕੀਤੀ ਜਿਹੜੀ ਕੀਤੀ ਆ, ਉਹ ਤਾਂ ਨਹੀਂ ਪੈਰ ਲਾਉਂਦਾ ਕਿਸੇ ਪਾਸੇ। ਉਹ ਗੱਲ ਤੇ ਪੱਕਾ ਟਿਕਿਆ ਵਾ ਵੀ ਮੈਂ ਵਿਆਹ ਕਰਨਾ ਉੱਥੇ ਹੀ ਕਰਨਾ।
ਆਹੋ, ਘਰ ਦੇ ਜੀਆਂ ਨਾਲ ਗੱਲ ਕਰਨ ਦੀ ਤੁਹਾਨੂੰ ਕੀ ਲੋੜ ਵਾ? ਉਹਨੂੰ ਭਰਾ ਥੋੜਾ ਸਮਝਦੇ ਜੇ ਵੀ ਉਹਦਾ ਵੀ ਘਰ ਵਸ ਜਾਊਗਾ।
ਉਹ ਮੰਮੀ ਭਰਾ ਦੇ ਸਮੇਂ ਨੇ ਆ ਤਾਂ ਉਹ ਤੇ ਸਾਰਾ ਕੁਝ ਕਰਦੇ ਫਿਰਦੇ ਉਹਦੇ ਵਾਸਤੇ। ਨਾਲੇ ਹੁਣ ਜੇ ਉਹ ਆਪਣੀ ਜਿੱਦ ਤੇ ਅੜਿਆ ਰਹੂਗਾ ਤੇ ਫਿਰ ਅਸੀਂ ਦੱਸੋ ਕੀ ਕਰੀਏ ਉਹਦੇ ਵਿੱਚ।
ਇਹੋ ਗੱਲ ਤੇਰੇ ਸਹੁਰੇ ਹੋਈ ਹੁੰਦੀ ਨਾ ਤੇ ਤੇਰੇ ਘਰ ਦੀ ਨੇ ਲੈ ਕੇ ਭੱਜ ਜਾਣਾ ਸੀ ਝੱਟ ਵੀ ਆਓ ਚੱਲੀਏ, ਉੱਥੇ ਜਾ ਕੇ ਗੱਲ ਕਰਨੀ ਆ। ਇਹ ਸਾਡੇ ਘਰ ਦੀ ਗੱਲ ਵਾ ਨਾ, ਇੱਥੇ ਤੂੰ ਵੀ ਨੀ ਕੁੰਦਾ ਗੂੰਗਾ ਹੋਇਆ ਤੂੰ ਵੀ।
ਉਹ ਸਹੁਰੇ ਮੈਂ ਕਿਤੇ ਅੱਜ ਦਾ ਗਿਆ ਵਾਂ, ਛੇ ਮਹੀਨਿਆਂ ਬਾਅਦ ਘਰੇ ਮੈਂ ਚੱਲਿਆ ਵਾਂ। ਸਹੁਰੇ ਮੈਂ ਕਿਤੇ ਰੋਜ਼ ਰੋਜ਼ ਜਾ ਕੇ ਬੈਠਾ ਵਾਂ ਉੱਥੇ।
ਚੱਲ ਨਹੀਂ ਬੈਠਾ ਤੇ ਤੇਰਾ ਫਰਜ਼ ਨਹੀਂ ਉਹਨੂੰ ਸਮਝਾਉਣ ਦਾ। ਤੇ ਨਾਲੇ ਮੇਰੀ ਸੁਣ ਗੱਲ, ਤੇਰੀ ਘਰ ਦੀ ਰਿਸ਼ਤੇਦਾਰੀ ਉਹ ਪਿੰਡ ਵਿੱਚ
ਕਿਹੜੇ?
ਜਿੱਥੇ ਲਵਲੀ ਦੱਸਣ ਡਿਆ ਵਾ।
ਅੱਛਾ।
ਆਹੋ, ਤੇ ਉਹਨੂੰ ਕਹਿ ਵੀ ਵਿੱਚ ਆਣ ਕੇ ਤੇ ਸਾਰੀ ਗੱਲਬਾਤ ਕਰ ਹੁਣ।
ਉਹ ਮੰਮੀ, ਮੈਂ ਤੇ ਅੱਗੇ ਜੋਤ ਨਾਲ ਗੱਲ ਕੀਤੀ ਆ, ਉਹ ਨਹੀਂ ਪੈਰ ਲਾਉਂਦੀ।
ਹੂੰ
ਉਹ ਕਹਿੰਦੀ ਨਾਲੇ ਤੁਹਾਨੂੰ ਪਤਾ ਤਾਂ ਹੈਗਾ ਜੇ ਅੱਗੇ ਰਿਸ਼ਤੇਦਾਰੀ ਆ ਉੱਥੇ ਤੇ ਕੋਈ ਉੱਥੇ ਮੁੜ ਕੇ ਕੱਲ ਨੂੰ ਗੱਲਬਾਤ ਹੋ ਗਈ ਤੇ ਅਸੀਂ ਕਿੱਦਾਂ, ਮੈਂ ਨਹੀਂ ਆਪਣੇ ਸਹੁਰੇ ਜਾਇਆ ਕਰਨਾ ਮੁੜ ਕੇ।
ਵੇ ਕਾਹਦੀ ਗੱਲਬਾਤ ਹੋ ਚੱਲੀ ਆ? ਕਿਤੇ ਨਹੀਂ ਗੱਲ ਹੁੰਦੀ, ਸਭ ਕੁਝ ਇੱਥੇ ਹੈਗਾ, ਖਾਣ ਨੂੰ ਇੱਥੇ, ਹੰਡਾਉਣ ਨੂੰ ਇੱਥੇ, ਕਾਹਦੀ ਗੱਲ ਹੋਊਗੀ?
ਹੰਡਾਉਣ ਨੂੰ ਤੇ ਖਾਣ ਨੂੰ ਸਭ ਕੁਝ ਹੈਗਾ ਵਾ, ਪਰ ਇਹ ਆ ਵੀ ਇਹ ਵੀ ਤੇ ਕੋਈ ਨਾ ਕੋਈ ਕੰਮ ਕਰਦਾ ਹੋਵੇ।
ਮੇਰੀ ਗੱਲ ਸੁਣ, ਜਦੋਂ ਵਿਆਹ ਹੋ ਗਿਆ ਨਾ, ਕੰਮ ਤੇ ਲਾਉਣ ਵਾਲੀਆਂ ਆਪੇ ਲਾ ਲੈਂਦੀਆਂ ਹੁੰਦੀਆਂ ਵਾ। ਇੱਕ ਵਾਰ ਵਿਆਹ ਹੋਣ ਦੀ ਗੱਲ ਵਾ, ਵੇਖੀ ਜੇ ਕੰਨ 'ਚ ਪਾਇਆ ਦੁੱਖ ਜੂ ਤੇ ਫੇਰ ਆਖੀ।
ਮੇਰੀ ਗੱਲ ਸੁਣੋ, ਹੁਣ ਤੇ ਅਸੀਂ ਕਹਿ ਦਿੰਦੇ ਆ ਵੀ ਚੱਲ ਕੰਮ ਤੇ ਲੱਗੂਗਾ, ਤੇ ਜੇ ਵਿਆਹ ਤੋਂ ਪਹਿਲਾਂ ਹੀ ਕੰਮ ਤੇ ਲੱਗ ਜੇ ਤੇ ਫੇਰ ਫੇਰ ਚੰਗਾ ਨਹੀਂ। ਤੁਸੀਂ ਸਗੋਂ ਇਹਨੂੰ ਸਮਝਾਓ ਕਿ ਜੇ ਬਹੁਤਾ ਨਹੀਂ ਕਿਤੇ ਪ੍ਰਾਈਵੇਟ ਹੀ ਲੱਗ ਜਾ, ਡੇਲੀ ਬੰਦਾ ਕਿਤੇ ਆਵੇ ਜਾਵੇ, ਕਿਤੇ ਕੰਮ ਕਰਦਾ ਹੋਵੇ ਤੇ ਕਦਰ ਵੱਧ ਜਾਂਦੀ ਪਿੰਡ 'ਚ।
ਵੇ ਮੈਂ ਇੱਕ ਵਾਰ ਸਮਝਾਇਆ ਵਾ, ਮੈਂ ਤੇ ਮੱਥਾ ਮਾਰ ਮਾਰ ਕੇ ਹਟ ਗਈ ਆ। ਹੁਣ ਜੇ ਨਹੀਂ ਕਿਸੇ ਕੋਲ ਤੇ ਆਉਂਦਾ ਤਾਂ ਫੇਰ ਵਿਆਹ ਤਾਂ ਉਹਦਾ ਕਰਨਾ ਹੀ ਆ ਨਾ।
ਨਾਲੇ ਇੱਕ ਗੱਲ ਹੋਰ ਮੈਂ ਤੁਹਾਨੂੰ ਹੁਣੇ ਦੱਸਦਾ ਪਹਿਲਾਂ ਹੀ, ਇਹ ਚੀਜ਼ਾਂ ਬਾਅਦ 'ਚ ਵੀ ਹੋਣੀਆਂ ਜੇ।
ਉੱਪਰ ਇੱਕ ਅੱਧਾ ਕਮਰਾ ਪਾ ਲਓ, ਉਹਨੂੰ ਕਹੋ ਥੋੜਾ ਟਾਈਮ ਲੈ ਲਾ ਸਾਲ ਛੇ ਮਹੀਨੇ, ਉੱਤੇ ਕਮਰਾ ਪਾਓ ਉਹਦੇ ਵਾਸਤੇ, ਤੇ ਇੱਕ ਨੂੰ ਉੱਤੇ ਕਰ ਦਿਓ, ਇੱਕ ਨੂੰ ਥੱਲੇ ਕਰ ਦਿਓ, ਕੰਮ ਸਾਰਾ ਸਿੱਧਾ ਹੋ ਜਾਊਗਾ ਤੁਹਾਡਾ।
ਦੱਸ ਐਡੀ ਛੇਤੀ ਹੁਣ ਕਮਰੇ ਕਿੱਥੋਂ ਪਾ ਲਈਏ? ਉਹ ਆਂਦਾ ਵੀ ਮੈਂ ਮਾਰੀ ਚੱਲਿਆ, ਮੇਰਾ ਵਿਆਹ ਕਰੋ, ਤੇ ਤੂੰ ਆਨਾ ਵੀ ਕਮਰੇ ਪਾ ਲਓ।
ਉਹ ਮੰਮੀ ਫਿਰ ਸਰ ਜੂਗਾ ਇਦਾਂ? ਤੁਸੀਂ ਆਪ ਦੱਸੋ, ਮੁੜ ਕੇ ਜੇ ਮੰਨ ਲਓ ਦੋ ਤੇ ਕਮਰੇ ਆ, ਸੌਣਾ ਕਿੱਥੇ? ਮੁੜ ਕੇ ਲੋਬੀ 'ਚ ਸੌਂਇਆ ਕਰਾਂਗੇ।
ਗੱਲ ਤੇ ਇਹ ਆ ਵੀ ਜੇ ਕਿਸੇ ਬੰਨੇ ਨੂੰ ਨਿਕਲ ਜੂਗਾ ਤਾਂ ਫੇਰ ਕੀ ਕਰੋਗੇ?
ਮੈਨੂੰ ਤਾਂ ਇਹ ਗੱਲ 'ਚ ਬਿਲਕੁਲ ਸਹੀ ਨਹੀਂ ਕੁਛ ਲੱਗਣ ਡਿਆ ਵੀ ਮੈਂ ਜੋਤ ਨਾਲ ਗੱਲ ਕਰਾਂ, ਉਹਨੇ ਨਹੀਂ ਜੇ ਮੰਨਣਾ।
ਚੱਲ ਤੂੰ ਗੱਲ ਤੇ ਕਰ, ਤੂੰ ਤਾਂ ਪਹਿਲਾਂ ਹੀ ਮੇਰੇ ਨਾਲ ਸਵਾਲ ਜਵਾਬ ਕਰੀ ਜਾਣ ਡਿਆ ਵਾ, ਉਹਨੇ ਮੰਨਣਾ ਨਹੀਂ, ਉਹਨੇ ਇਦਾਂ ਇਦਾਂ, ਗੱਲ ਤੇ ਕਰ ਤੂੰ ਉਹਦੇ ਨਾਲ।
ਚਲੋ ਕੋਈ ਗੱਲ ਨਹੀਂ, ਮੈਂ ਵੇਖ ਲੈਣਾ ਗੱਲ ਕਰਕੇ, ਪਰ ਮੈਂ ਪੱਕੀ ਗਰੰਟੀ ਨਹੀਂ ਦਿੰਦਾ ਵੀ ਗੱਲ ਉਹ ਕਰੂਗੀ ਕਿ ਨਹੀਂ। ਤੁਹਾਨੂੰ ਆਪ ਹੀ ਕੁਛ ਨਾ ਕੁਛ ਸੋਚਣਾ ਪੈਣਾ ਵਾ।
ਚੱਲ ਤੂੰ ਕਰਕੇ ਵੇਖ ਲੈ ਗੱਲ, ਨਾ ਹੋਊ ਤਾਂ ਕੋਈ ਗੱਲ ਨਹੀਂ, ਸੋਚ ਲਾਂਗੇ ਫਿਰ।
ਕੋਈ ਨਹੀਂ ਕਰਦਾ, ਇਹ ਹੁਣ ਨਵਾਂ ਕੰਮ ਪਾ ਦੇ ਲੱਗੇ ਜੇ।
ਗੱਲ ਕਰਨੀ ਐ ਇਹਨੇ। ਇਹਨਾਂ ਦਾ ਤਾਂ ਅੱਗੇ ਦੋਵਾਂ ਜੀਆਂ ਦਾ ਇਰਾਦਾ ਵਾ ਵੀ ਉਹਦਾ ਵਿਆਹ ਹੋਵੇ ਨਾ, ਏਦਾਂ ਹੀ ਗਾਲ ਮੰਦਾ ਕਰ ਲਈਦਾ, ਉਹ ਬਾਹਰ ਚਲ ਜਾਂਦਾ ਵਾ, ਫਿਰ ਤੁਰ ਕੇ ਰੋਟੀ ਦੇ ਟਾਈਮ ਨਾਲ ਆ ਜਾਂਦਾ ਵਾ। ਚੱਲ ਕੋਈ ਨਹੀਂ, ਜੇ ਉਹ ਨਾ ਮੰਨੂਗੀ ਰਿਸ਼ਤੇ ਨੂੰ ਤੇ ਹੋਰ ਕਿਹੜਾ ਕੋਈ ਮਰ ਗਏ ਆ ਜੀ ਸਾਰੇ ਹੀ। ਕੋਈ ਨਹੀਂ, ਮੈਂ ਲੱਭ ਲੂੰਗੀ ਵਿੱਚ ਹੋਰ ਕੋਈ ਭੈਣ ਭਰਾ, ਤੇ ਰਿਸ਼ਤਾ ਉੱਥੇ ਹੀ ਕਰਨਾ ਹੁਣ ਫਿਰ। ਵੇ ਮੁੰਡਿਆ, ਸਾਰਾ ਦਿਨ ਬੈਠਾ ਰਹਿਣਾ, ਕੋਈ ਕੰਮ ਧੰਦਾ ਵੇਖ ਲਿਆ ਕਰ, ਏਦਾਂ ਕਿੱਦਾਂ ਟਾਈਮ ਪਾਸ ਹੋਊਗਾ?
ਉਹ ਕੰਮ ਧੰਦਾ ਵੇਖਣ ਨੂੰ ਦੋ ਜਣੇ ਹੈ ਜੋ ਆ ਤੇ ਰੌਲਾ ਪਾਉਣ ਨੂੰ।
ਅੱਛਾ, ਉਹੀ ਦੋਵੇਂ ਜਾਣੇ ਕਰਨ ਤੇ ਤੈਨੂੰ ਨਹੀਂ ਦਿਖਦਾ ਕੋਈ?
ਕੀ ਕੰਮ ਧੰਦਾ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਉਹ ਫਿਰ ਤੁਰ ਕੇ ਆ ਜਾਂਦੇ ਬੰਬੀ ਤੋਂ ਤੇ ਉਹ ਕੰਮ ਕਰਦੇ ਆ।
ਤੇ ਤੂੰ ਵੀ ਫਿਰ ਤੁਰ ਆਇਆ ਕਰ।
ਮੇਰੇ ਕੋਲ ਨਹੀਂ ਜਾ ਕੇ ਲਿਬੜਿਆ ਜਾਂਦਾ ਉੱਥੇ। ਤੁਸੀਂ ਦੱਸੋ ਵੀ ਤੁਸੀਂ ਕੰਮ ਕਰਨੇ ਜਿਹੜਾ ਤੁਹਾਨੂੰ ਮੈਂ ਕਿਹਾ ਸੀ।
ਆਹੋ, ਮੈਂ ਤਾਂ ਕਰਨ ਡਈ ਆ,
ਤੁਹਾਨੂੰ ਮੈਂ ਆਖਿਆ ਸੀ ਵੀ ਭਾਬੀ ਕੀ ਉੱਥੇ ਰਿਸ਼ਤੇਦਾਰੀ ਆ, ਉਹਨਾਂ ਨੂੰ ਕਹੋ ਗੱਲ ਕਰੋ ਉੱਥੇ ਜਾ ਕੇ।
ਮੈਂ ਤਾਂ ਗੱਲ ਜੋਬਨ ਨਾਲ ਕਰਕੇ ਆਈ ਆ, ਉਹ ਨੀ ਪੈਰ ਲਾਉਂਦੇ। ਉਹ ਆਂਦੇ ਸਾਰਾ ਦਿਨ ਤੇ ਫਿਰਦਾ ਰਹਿੰਦਾ ਵਾ, ਜਾਂ ਤੇ ਕੋਈ ਕੰਮ ਕਰੇ ਤੇ ਅਸੀਂ ਉੱਥੇ ਗੱਲ ਕਰੀਏ, ਤੇ ਕੱਲ ਨੂੰ ਸਾਡੇ ਕੋਲ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ, ਤੇ ਮੈਂ ਉੱਥੇ ਜਵਾਬ ਕੀ ਦੇਵਾਂ?
ਜੇ ਕਿਤੇ ਬਾਹਰੋਂ ਕਿਸੇ ਨੇ ਕਿਹਾ ਹੁੰਦਾ ਨਾ ਵੀ ਤੁਹਾਡੀ ਉੱਥੇ ਰਿਸ਼ਤੇਦਾਰੀ ਆ ਤੇ ਉੱਥੇ ਰਿਸ਼ਤਾ ਹੋਣ ਡਿਆ ਵਾ, ਇਹਨਾਂ ਭੱਜ ਭੱਜ ਜਾਣਾ ਸੀ ਉੱਥੇ।
ਤੇ ਮੇਰਾ ਤਾਂ ਕਹਿਣਾ ਹੀ ਵਾਸਤਾ ਵਾ, ਮੈਂ ਤਾਂ ਕਿਹਾ ਵਾ ਉਹਨੂੰ ਵੀ ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਆਪੇ ਕੰਮ ਧੰਦੇ ਤੇ ਲੱਗ ਜੂਗਾ, ਕੰਮ ਤੇ ਲਾਉਣ ਵਾਲੀਆਂ ਲਾ ਲੈਂਦੀਆਂ ਹੁੰਦੀਆਂ ਵਾ। ਉਹ ਗਾੜੀ ਸੌ ਸੌ ਗੱਲ ਮੈਨੂੰ ਕਰਦੇ ਹੀ, ਮੈਂ ਤੇਰੇ ਵੱਲੋਂ ਵੀ ਗੱਲਾਂ ਕਰਵਾਉਂਦੀ ਆ ਤੇ ਉਧਰੋਂ ਵੀ ਕਰਵਾਉਂਦੀ ਆ।
ਮੈਨੂੰ ਨਹੀਂ ਜੀ ਇਹ ਗੱਲ ਦਾ ਪਤਾ, ਮੈਂ ਤੁਹਾਨੂੰ ਸੌ ਦੀ ਇੱਕ ਸੁਣਾਤੀ ਆ ਵੀ ਵਿਆਹ ਮੈਂ ਉੱਥੇ ਕਰਾਉਣਾ। ਜੇ ਤੁਹਾਡੇ ਕੋਲ ਨਹੀਂ ਕੋਈ ਹੱਲ ਹੁੰਦਾ ਤਾਂ ਵੀ ਮੈਨੂੰ ਦੱਸ ਦਿਓ।
ਉਹ ਤੇ ਤਿਆਰ ਹੋਇਆ ਵਾ ਵੀ ਸਹੁਰਿਆਂ ਨੂੰ ਚੱਲਿਆ ਅੱਜ ਮੈਂ।
ਸਹੁਰਿਆਂ ਦੇ ਕਰਨ ਚੱਲਿਆ ਉਹ, ਅਜੇ ਤੇ ਮਹੀਨਾ ਨਹੀਂ ਹੋਇਆ ਹੋ ਗਿਆ।
ਮੈਨੂੰ ਹੁਣ ਕੀ ਪਤਾ। ਹਾਂ ਗੱਲ ਮੈਂ ਕਹੀ ਆ ਤੇ ਮੈਨੂੰ ਆਂਦਾ ਕਿੰਨਾ ਚਿਰ ਹੋ ਗਿਆ, ਚਾਰ ਪੰਜ ਮਹੀਨੇ ਹੋ ਗਏ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡੇ ਘਰ ਦਾ ਬਾਨਾ ਕੀ ਆ ਗੜੀ ਗੜੀ।
ਤੇ ਡੈਡੀ ਨਾਲ ਗੱਲ ਕਰਕੇ ਵੇਖ ਲੈਣੀ, ਕੀ ਪਤਾ ਉਹੀ ਕਹਿ ਦਿੰਦੇ ਜੋਬਨ ਨੂੰ।
ਤੇ ਮੇਰੀ ਗੱਲ ਸੁਣ, ਜੇ ਜੋਬਨ ਮੇਰੀ ਨਹੀਂ ਮੰਨਦਾ ਤੇ ਡੈਡੀ ਦਾ ਮੰਨ ਲਓ। ਡੈਡੀ ਦੀ ਕਿਹੜੀ ਮਾਸੀ ਵਿਆਹੀ ਆ ਉੱਥੇ ਵੀ ਡੈਡੀ ਨੂੰ ਘੱਲਦਾ ਉਹਨਾਂ ਦੇ ਘਰ ਮੈਂ।
ਤੇ ਫਿਰ ਬੈਠੇ ਰਹੋ ਘਰ, ਮੈਂ ਨੀ ਗਾ ਕੰਮ ਧੰਦਾ ਕਰਨਾ ਕੋਈ ਵੀ।
ਦੱਸ ਇਹ ਜਿੱਦ ਵਾ?
ਮੈਂ ਤੁਹਾਨੂੰ ਆਖਿਆ ਵਾ ਵੀ ਮੈਂ ਜਾਣਾ ਵਾ ਬਾਹਰ, ਭਾਵੇਂ ਮੇਰੀ ਪੈਲੀ ਵੇਚ ਦੋ ਹਿੱਸੇ ਦੀ, ਭਾਵੇਂ ਜੋ ਮਰਜ਼ੀ ਕਰੋ।
ਨਖੱਤਿਆ, ਪਿਓ ਤੇ ਬੁੱਢਾ ਹੋ ਗਿਆ, ਪੈਲੀਆਂ ਖਰੀਦਦਾ ਤੇ ਤੂੰ ਵੇਚਣ ਦੀਆਂ ਗੱਲਾਂ ਕਰਨ ਡਿਆ, ਕੋਈ ਸ਼ਰਮ ਨੂੰ ਹੱਥ ਮਾਰ।
ਤੇ ਜਦੋਂ ਤੁਸੀਂ ਨਹੀਂ ਲਾਉਣੇ ਪੈਸੇ ਮਗਰ, ਤੇ ਫਿਰ ਮੈਂ ਪੈਲੀ ਵੇਚ ਕੇ ਕਿਸੇ ਪਾਸੇ ਲੱਗਣਾ ਵਾ।
ਉਦਾਂ ਕਹਿ ਵੀ ਮੈਂ ਬਾਹਰ ਜਾਣਾ, ਸਿਆਪੇ ਦੋ ਤਿੰਨ ਛੇੜੇ ਆ ਤੂੰ। ਇੱਕ ਆਨਾ ਕੁੜੀ ਨਾਲ ਵਿਆਹ ਕਰਾਉਣਾ ਵਾ, ਦੂਜਾ ਆਨਾ ਮੈਂ ਬਾਹਰ ਜਾਣਾ ਵਾ। ਕਿਹੜੇ ਬੰਨੇ ਹੋਈ ਆ ਦੱਸ ਮੈਨੂੰ?
ਵਿਆਹ ਦਾ ਵੀ ਸਿਆਪਾ ਤੁਸੀਂ ਪਾਇਆ ਵਾ, ਕਿ ਇਹਨੇ ਘਰ ਚ ਨਾਂ ਲਿਆ ਸੀ ਵੀ ਮੈਂ ਵਿਆਹ ਕਰਾਉਣਾ ਵਾ।
ਤੇ ਕਰਨਾ ਨਹੀਂ ਸੀ?
ਐਵੇਂ ਉਹ ਗੱਲ।
ਪਹਿਲਾਂ ਤੂੰ ਕਹਿ ਦਿੰਦਾ ਮੈਨੂੰ ਵੀ ਮੈਂ ਬਾਹਰ ਜਾਣਾ ਵਾ ਤੇ ਮੈਂ ਗੱਲ ਨਾ ਛੇੜਦੀ।
ਤੇ ਹੁਣ ਕੀ ਹੋ ਗਿਆ ਵਾ, ਬਾਹਰ ਘੱਲ ਦੋ। ਉਹ ਪਾਸੇ ਵੀ ਨਹੀਂ ਤੁਸੀਂ ਲੱਗਦੇ।
ਹੁਣ ਤਾਂ ਨਹੀਂ, ਹੁਣ ਤੈਨੂੰ ਏਦਾਂ ਤੇ ਨਹੀਂ ਬਾਹਰ ਘੱਲ ਦੇ, ਤੇਰਾ ਫਾਹ ਵੱਢ ਕੇ ਫੇਰ ਹੀ ਘੱਲਾਂਗੇ ਕਿਸੇ ਬੰਨੇ ਤੈਨੂੰ।
ਕਿਸੇ ਪਾਸੇ ਲੱਗੋ, ਫਾਹ ਵੱਢ ਕੇ ਘੱਲ ਦੋ।
ਚੱਲ ਹੌਸਲਾ ਰੱਖ, ਉਹਦੇ ਨਾਲ ਮੈਂ ਗੱਲ ਕੀਤੀ ਆ, ਆਪੇ ਆਪਣੇ ਘਰ ਦੀ ਨਾਲ ਗੱਲ ਕਰੂਗਾ ਨਾ। ਜੇ ਉਹ ਤੋਂ ਮੰਨ ਜੂਗੀ ਤੇ ਠੀਕ ਆ, ਨਹੀਂ ਤਾਂ ਹੋਰ ਕੋਈ ਹੀਲਾ ਵਸੀਲਾ ਕਰ ਲੈਨੀ ਆ। ਤੈਨੂੰ ਮੈਂ ਉਦੋਂ ਕਿਹਾ ਸੀ ਨਾ ਵੀ ਕਿਸੇ ਪ੍ਰਾਈਵੇਟ ਨੌਕਰੀ ਤੇ ਹੀ ਲੱਗ ਜਾ। ਜੇ ਉਹ ਪਿੰਡੋਂ ਪਤਾ ਕਰਨਗੇ ਤੇ ਲੋਕ ਕੀ ਕਹਿਣਗੇ ਵੀ ਮੁੰਡਾ ਵਿਹਲਾ ਮੋੜਾਂ ਤੇ ਖਲੋਂਦਾ ਵਾ, ਕਦੀ ਉਹ ਮੋੜ ਤੇ ਖਲੋ ਗਿਆ ਤੇ ਕਦੀ ਉਹ ਮੋੜ ਤੇ ਖਲੋ ਗਿਆ।
ਓਏ ਉਹਨਾਂ ਨਹੀਂ ਪਤਾ ਕਰਨਾ, ਤੁਸੀਂ ਤੇ ਪਤਾ ਕਰ ਲਓ ਪਹਿਲਾਂ।
ਧੀ ਵਾਲੇ ਬੜਾ ਕੁਝ ਪੁੱਛਦੇ ਹੁੰਦੇ ਆ, ਏਦਾਂ ਹੀ ਨਹੀਂ ਵੀ ਚੁੱਪ ਕਰਕੇ ਕੁੜੀ ਅਗਲੇ ਦੇ ਘਰ ਪਹੁੰਚਾ ਦਿੰਦੇ ਵੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੁੱਛਦੇ ਆ ਤੇ ਫਿਰ ਸਾਰੇ ਹੱਲ ਹੈਗੇ ਸਾਡੇ ਕੋਲ, ਪੁੱਛਦੇ ਰਹਿਣ ਫਿਰ,
ਕਰ ਲਈ ਫਿਰ ਹੱਲ। ਚੱਲ ਜਾ, ਜਾ ਕੇ ਤੇ ਪਿਓ ਦੀ ਚਾਹ ਹੀ ਦੇ ਆ, ਹੋਰ ਨੀ ਕੁਛ ਤੇ।
ਬਹਿਣ ਨਹੀਂ ਦੇਣਾ ਬਸ ਕੇ।
ਉਥੇ ਪਾ ਕੇ ਰੱਖ ਕੇ ਆਈ ਮੈਂ, ਲੈ ਜਾ। ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਵੇਖ ਲਾ, ਪਤਾ ਵੀ ਕਰ ਲਿਆ ਵੀ ਭਾਬੀ ਦੀ ਰਿਸ਼ਤੇਦਾਰੀ ਉੱਥੇ ਆ, ਭਾਬੀ ਹੁਣ ਲੱਤ ਨਹੀਂ ਲਾਉਣ ਡਈ ਤੇ ਮੈਂ ਫਾਹ ਲੱਲਾਂ। ਚੱਲ ਕੋਈ ਗੱਲ ਨਹੀਂ, ਹੋਰ ਕੋਈ ਰਿਸ਼ਤੇਦਾਰੀ ਵੇਹਨੀ ਆ।
ਅਮਰਜੋਤ, ਹੋ ਗਏ ਤਿਆਰ?
ਹਾਂਜੀ। ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਹੋਰ?
ਚੱਲੀਏ, ਬਸ ਮੈਂ ਤਿਆਰ ਹੀ ਹਾਂ।
ਯਾਰ ਇੱਕ ਨਾ ਤੇਰੇ ਨਾਲ ਗੱਲ ਕਰਨੀ ਹੈ ਬੜੀ ਜ਼ਰੂਰੀ।
ਹਾਂਜੀ।
ਗੱਲ ਵੀ ਕੀ ਦੱਸਾਂ ਤੈਨੂੰ ਵੀ ਸਮਝ ਨਹੀਂ ਆਉਂਦੀ। ਬਹਿ ਜਾ ਇੱਥੇ ਬਹਿ ਜਾ। ਗੱਲ ਪਤਾ ਕੀ ਆ, ਮੰਮੀ ਆਏ ਸੀ ਮੇਰੇ ਕੋਲ, ਤੇ ਪਹਿਲਾਂ ਧਿਆਨ ਨਾਲ ਸੁਣ ਲਈ, ਗੁੱਸਾ ਨਾ ਕਰੀ, ਕਾਹਲੀ ਨਾ ਪਵੀਂ, ਪਹਿਲਾਂ ਧਿਆਨ ਨਾਲ ਗੱਲ ਸੁਣ ਲੈ ਸਾਰੀ।
ਹੂੰ।
ਹੁਣ ਲਵਲੀ ਨਾਲ ਮੈਂ ਵੀ ਇੱਕ ਦੋ ਵਾਰੀ ਗੱਲ ਕੀਤੀ ਆ, ਮੰਮੀ ਨੇ ਤੇ ਡੈਡੀ ਨੇ ਵੀ ਇੱਕ ਦੋ ਵਾਰੀ ਹੱਲਾ ਕੀਤਾ, ਉਹ ਨਹੀਂ ਆ ਕਿਸੇ ਦੀ ਗੱਲ ਮੰਨਣ ਡਿਆ।
ਅੱਛਾ।
ਉਹ ਕਹਿੰਦਾ ਮੈਂ ਜੇ ਰਿਸ਼ਤਾ ਕਰਾਉਣਾ ਉੱਥੇ ਹੀ ਕਰਾਉਣਾ ਵਾ।
ਠੀਕ ਹੈ।
ਮੈਂ ਤੇ ਬਥੇਰੀਆਂ ਗੱਲਾਂ ਮੈਨੂੰ ਵੀ ਮੈਂ ਸਮਝਾਈਆਂ, ਮੈਂ ਕਿਹਾ ਵੀ ਵੇਖ ਲਓ ਨਾ ਤੇ ਅਜੇ ਉਹਦੇ ਰਹਿਣ ਵਾਸਤੇ ਕਮਰਾ ਜੇ ਵੱਖਰਾ, ਠੀਕ ਆ, ਨਾ ਮੈਂ ਕਿਹਾ ਉਹ ਕੋਈ ਕੰਮ ਧੰਦਾ ਕਰਦਾ ਜੇ।
ਆਹੋ, ਉਹ ਤੇ ਹੈ ਹੀ।
ਬਾਕੀ ਮੈਂ ਕਿਹਾ ਜੇ ਮੰਨ ਲਓ ਅਸੀਂ ਉਹਨਾਂ ਦੇ ਪਿੰਡ ਜਾ ਕੇ ਗੱਲ ਕਰਨੇ ਵੀ ਆ, ਅਗਲਿਆਂ ਦੇ ਪੁੱਛ ਪੜਤਾਲ ਕਰਨੀ ਆ ਕਿ ਨਹੀਂ ਵੀ ਮੁੰਡਾ ਕੀ ਕਰਦਾ।
ਹਾਂ, ਉਹ ਤੇ ਤੁਹਾਨੂੰ ਪਤਾ ਹੀ ਹੈ। ਹੂੰ।
ਚਲੋ ਜੇ ਮੰਨ ਲਓ ਲਵਲੀ ਨੇ ਮਰਜ਼ੀ ਨਾਲ ਵਿਆਹ ਵੀ ਕਰਾਉਣਾ ਵਾ, ਇਹ ਗੱਲ 'ਚ ਕੋਈ ਹਰਜ ਥੋੜੀ ਆ। ਚਲੋ ਉਹਦੀ ਮਰਜ਼ੀ ਨਾਲ ਹੋਊਗਾ, ਉਹਨੂੰ ਪਤਾ ਵਾ ਹਨਾ, ਬਣਿਆ ਹੀ ਆਇਆ ਵਾ ਇਹ ਕੰਮ।
ਦੁਨੀਆ ਤੇ ਬਣਿਆ ਹੀ ਆਇਆ ਵਾ।
ਤੇ ਪਰ ਗੱਲ ਵਿੱਚ ਇਹ ਆ ਵੀ ਮੁੰਡਾ ਵੀ ਤੇ ਕੁਛ ਨਾ ਕੁਛ ਕਰਦਾ ਹੋਵੇ।
ਉਹ ਤੇ ਹੈਗਾ ਹੀ ਆ।
ਅਸੀਂ ਕੀ ਦੱਸਾਂਗੇ ਜਾ ਕੇ ਮੁੰਡਾ ਕੀ ਕਰਦਾ ਵਾ, ਤਿੰਨ ਕਿੱਲੇ ਪੈਲੀ ਆ। ਲੋਕੀ ਤੇ ਅੱਜ ਕੱਲ੍ਹ ਜਿਹੜੇ ਬਾਹਰ ਪੱਕੇ ਹੋ ਗਏ ਮੁੰਡੇ, ਉਹ ਇੰਨੀ ਇੰਨੀ ਪੈਲੀ ਬਣਾ ਕੇ ਰੱਖੀ ਆ ਤੇ ਫੇਰ ਕਿਤੇ ਲੋਕੀ ਰਿਸ਼ਤਾ ਕਰਦੇ ਆ। ਪਹਿਲ ਉਹਨਾਂ ਨੂੰ ਮਿਲਦੀ ਅੱਜ ਕੱਲ੍ਹ, ਜਾਂ ਤੇ ਜਿਹੜੇ ਨੌਕਰੀ ਲੱਗੇ ਸਰਕਾਰੀ, ਜਾਂ ਜਿਹੜੇ ਬਾਹਰ ਅੰਦਰ ਗਏ ਆ।
ਆਹੋ,
ਤੇ ਇਹ ਤੇ ਕੱਖ ਵੀ ਨਹੀਂ ਕਰਦਾ,
ਵਿਹਲਿਆਂ ਦੀਆਂ ਤੇ ਉਮਰਾਂ ਹੀ ਲੰਘਦੀਆਂ ਵਾ।
ਉਲਟਾ ਕਰੈਕਟਰ ਵੀ ਉਹੋ ਜਿਹਾ ਵਾ।
ਪਿੰਡੋਂ ਦੇ ਲੋਕਾਂ ਪਤਾ ਕਰਨਾ ਹੀ ਆ।
ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵਾ ਵੀ ਚੰਗੇ ਭਲੇ ਬੰਦੇ ਦੀ ਨਹੀਂ ਸੁਣਦੇ। ਹੁਣ ਜਦੋਂ ਸਾਡਾ ਰਿਸ਼ਤਾ ਹੋਇਆ ਸੀ, ਲੋਕੀ ਛੱਤੀ ਛੱਤੀ ਗੱਲਾਂ ਕਰਦੇ ਸੀ, ਕਿੱਥੋਂ ਇੰਨੇ ਪੈਸੇ ਆਉਂਦੇ ਆ, ਕੀ ਕਰਨ ਡਿਆ ਵਾ।
ਆਹੋ, ਹੋਰ ਕੀ ਆ। ਅੱਛਾ, ਮੈਂ ਤੇਰੇ ਨਾਲ ਗੱਲ ਇਹ ਕਰਨੀ ਆ ਵੀ ਉਹ ਮਾਸੀ ਨੀ ਜਿਹੜੀ ਤੁਹਾਡੀ ਨਿੱਕੀ, ਉਹਦੀ ਕੁੜੀ ਵਿਆਹੀ ਆ ਉਹ ਪਿੰਡ, ਤੇ ਮੰਮੀ ਡਏ ਸੀ ਕਹਿਣ, ਕਹਿੰਦੇ ਚੱਲ ਜੋਤ ਨਾਲ ਗੱਲ ਕਰਕੇ ਵੇਖ ਲਓ ਕਿ ਜੇ ਉੱਥੋਂ ਰਿਸ਼ਤੇਦਾਰੀ ਮਾੜੀ ਮੋਟੀ ਵਾਗ ਵੀ ਨਿਕਲ ਕੇ ਤੇ ਚੱਲ ਉੱਥੇ ਗੱਲ ਹੁੰਦੀ ਆ ਤੇ ਕਰਕੇ ਵੇਖ ਲੈ।
ਹਾਂਜੀ।
ਉਹਦਾ ਮੈਂ ਤੇ ਉਹਨਾਂ ਨੂੰ ਮਨਾ ਕਰਤਾ ਵਾ ਵੀ ਮੈਂ ਤੇ ਮੈਂ ਕਿਹਾ ਵੀ ਤੁਸੀਂ ਪੱਕਾ ਨਾ ਹਾਂ ਰੱਖਿਓ ਵੀ ਘਰੇ ਜੋਤ ਨੇ ਹਾਂ ਕਰ ਦੇਣੀ। ਮੈਂ ਕਿਹਾ ਚਲੋ ਮੈਂ ਇੱਕ ਦੋ ਵਾਰੀ ਗੱਲ ਕੀਤੀ, ਮੈਂ ਤੁਹਾਡੇ ਨਾਲ ਵੀ ਕੀਤੀ ਹੈ ਹਨਾ, ਤੇ ਮੈਂ ਕਿਹਾ ਵੀ ਹਾਂ ਨਹੀਂ ਉਹਨੇ ਕਰਨੀ, ਬਾਕੀ ਮੈਂ ਕਿਹਾ ਮੈਂ ਇੱਕ ਵਾਰੀ ਜੋਤ ਨਾਲ ਗੱਲ ਕਰ ਲੈਣਾ। ਹੁਣ ਤੂੰ ਦੱਸ ਦੇ ਜੇ ਤੇ ਵਾਰਾ ਖਾਂਦਾ ਤੁਹਾਨੂੰ ਜਾਂ ਤੁਸੀਂ ਪਿੰਡ ਗੱਲ ਕਰ ਸਕਦੇ ਜੇ ਤੇ ਵੇਖ ਲਓ, ਨਹੀਂ ਤੇ ਮੈਂ ਉਹਨਾਂ ਨੂੰ ਮਨਾ ਕਰ ਦਿੰਦਾ।
ਅਸਲ 'ਚ ਪਤਾ ਕੀ ਗੱਲ, ਗੱਲ ਕਰਨ ਨੂੰ ਕੋਈ ਹਰਜ ਨਹੀਂ ਆ। ਮਾਸੀ ਵੀ ਆਪਣੀ ਹੋਈ ਤੇ ਉਹਦੀ ਕੁੜੀ ਵੀ ਆਪਣੀ।
ਆਹੋ।
ਗਾਂਹ ਜਿਹੜੇ ਸੱਸ ਸਹੁਰਾ ਵਾ ਨਾ, ਉਹ ਨਹੀਂ ਚੰਗੇ ਹੈਗੇ। ਉਹ ਤੇ ਅੱਗੇ ਦੀਦੀ ਨੂੰ ਤਾਨੇ ਮਿਹਣੇ ਬੜੇ ਮਾਰਦੇ ਆ, ਤੂੰ ਏਦਾਂ ਵਾ ਏਦਾਂ ਵਾ, ਤੇ ਕੱਲ ਨੂੰ ਉਹ ਕੁੜੀ ਦਾ ਰਿਸ਼ਤਾ ਕਰਾ ਕੇ ਤੇ ਉਹਨਾਂ ਦੇ ਘਰੇ ਹੀ ਰਹਿਣਗੇ ਤੇ ਫੇਰ ਆਪਣੀ ਭੈਣ ਨੂੰ ਹੀ ਤਾਨੇ ਵੱਜਣੇ ਆ, ਤੇ ਉਹਦਾ ਕੀ ਫਾਇਦਾ ਹੋਊਗਾ, ਤੁਸੀਂ ਦੱਸੋ।
ਹੂੰ ਮੈਂ ਤੇ ਮੰਮੀ ਨੂੰ ਅੱਗੇ ਇਹੋ ਗੱਲ ਸਮਝਾਉਣ ਡਿਆ ਸੀ,
ਮੁੜ ਕੇ ਲਵਲੀ ਨੇ ਵੀ ਪਾਸੇ ਹੋ ਜਾਣਾ ਤੇ ਮੰਮੀ ਨੇ ਵੀ ਪਾਸੇ ਹੋ ਜਾਣਾ,
ਨਾਲੇ ਨਿੱਕੀ ਮੋਟੀ ਵੀ ਕੋਈ ਗੱਲ ਹੋ ਗਈ ਨਾ ਤੇ ਸਾਡੇ ਕਰਕੇ ਉਹ ਕੁੜੀ ਨੂੰ ਹਨਾ ਤੰਗੀ ਹੋਊਗੀ।
ਫਿਰ ਉਹਨੂੰ ਤਾਨੇ ਮਿਹਣੇ ਵੱਜਣੇ। ਅੱਗੇ ਹੋਰ ਹਿਸਾਬ ਦੇ ਨੇ, ਆਪਣੇ ਵੱਲੋਂ ਤੇ ਮਾਂ ਪਿਓ ਚੰਗਾ ਹੀ ਲੱਭਦੇ ਆ। ਅਜੇ ਕਿ ਮਾਂ ਪਿਓ ਨੇ ਆਪਣੀ ਮਰਜ਼ੀ ਨਾਲ ਕੀਤਾ ਵਾ, ਤੇ ਫਿਰ ਵੀ ਸੌ ਥਾਈਂ ਉਹਨਾਂ ਨੂੰ ਸੋਚਣਾ ਪੈਂਦਾ, ਜਾਈਏ ਨਾ ਜਾਈਏ, ਫੇਰਾ ਰੱਖਦੇ ਆ ਪਿੱਛੇ ਪੂਰਾ।
ਹੂੰ
ਤੇ ਹੁਣ ਇਹ ਕਰਨੀ ਆਪਣੀਆਂ ਮਰਜ਼ੀਆਂ ਡਏ ਨੇ। ਇੱਕ ਹੈ ਵਿਹਲਾ, ਜਾਂ ਤੇ ਫਿਰ ਕੁੜੀ ਸਿੱਧੀ ਘਰ ਗੱਲ ਕਰੇ ਤੇ ਜਾਂ ਮੰਮੀ ਕੋਈ ਹੱਲ ਲੱਭਣ,
ਉਹ ਜਾਂ ਤੇ ਫਿਰ ਇਹ ਵੀ ਹੋਵੇ ਨਾ ਵੀ ਚੱਲ ਜੇ ਬੜੀ ਇਹਦੀ ਕਮਾਈ ਕਿਤੇ ਲੱਖਾਂ 'ਚ ਹੋਵੇ, ਪੜ੍ਹਿਆ ਲਿਖਿਆ ਹੋਵੇ, ਤੇ ਫਿਰ ਹਰ ਕੋਈ ਬੰਦਾ ਚਾਹੁੰਦਾ ਵਾ ਵੀ ਅਸੀਂ ਚੱਲ ਵਿੱਚ ਹੋ ਕੇ ਕਰਾ ਦਈਏ ਹਨਾ, ਪਰ ਹੁਣ ਚੱਕਰ ਹੀ ਇਦਾਂ ਦਾ ਪੈ ਗਿਆ, ਕੀ ਕਰੀਏ ਸਮਝ ਨਹੀਂ ਆਉਂਦੀ।
ਤੇ ਸਿੱਧਾ ਵੀ ਕਹਿ ਲਈਏ। ਹੂੰ ਵਿੱਚ ਹੋਣ ਦਾ ਡਰ ਇਹ ਆ ਨਾ, ਇਹ ਕਿਹੜਾ ਸਾਰੇ ਭੇਤ ਘਰ ਦੱਸਦਾ ਵਾ, ਤੁਸੀਂ ਆਪ ਸਿਆਣੇ ਹੀ ਹੋ।
ਹੂੰ
ਹੁਣ ਜੇ ਮੰਨ ਲਓ ਉਹਨਾਂ ਨਾਲ ਗੱਲ ਕਰ ਲੈਣੀ, ਮੈਨੂੰ ਪਤਾ ਦੀਦੀ ਨੇ ਮੇਰਾ ਕਹਿਣਾ ਨਹੀਂ ਮੋੜਨਾ, ਉਹਨਾਂ ਕਰ ਲੈਣੀ ਆ, ਪਰ ਜੇ ਮੰਨ ਲਓ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ, ਉਹਨੇ ਤੇ ਸਾਰੀ ਜ਼ਿੰਦਗੀ ਉੱਥੇ ਹੀ ਰਹਿਣਾ ਨਾ।
ਹੂੰ ਚੱਲ ਕੋਈ ਗੱਲ ਨਹੀਂ, ਮੈਂ ਅੰਮੀ ਨੂੰ ਇਹੋ ਗੱਲ ਕਹਿ ਦਿੰਦਾ, ਮੈਂ ਕਹਿਣਾ ਹੈ ਨਹੀਂ ਉੱਥੇ ਗੱਲ ਬਣਦੀ, ਤੁਸੀਂ ਡੈਡੀ ਨਾਲ ਗੱਲ ਕਰ ਲਓ।
ਤੁਸੀਂ ਕਿਹੋ ਵੀ ਜਿੰਨਾ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ ਨਾ, ਉਹਨਾਂ ਦਾ ਬੋਲਚਾਲ ਹੈ ਨੀ ਗਾ, ਹਨਾ, ਐਵੇਂ ਕਿਉਂ ਗੱਲ ਚ ਆਉਣਾ।
ਮੈਂ ਇਦਾਂ ਕਹਿ ਦੂੰਗਾ, ਮੈਂ ਕਹਿ ਦੂੰਗਾ ਨਾਲ ਵੀ ਬੋਲ ਚਾਲ ਉਹਨਾਂ ਦਾ ਹੈ ਨਹੀਂਗਾ, ਕਿ ਉਹਨਾਂ ਦੇ ਵੀ ਗੱਲਾਂ ਬਾਤਾਂ ਹੋਈਆਂ ਵਾ, ਉਹਨਾਂ ਆਪੇ ਸਮਝ ਜਾਣਾ ਵਾ ਵੀ ਕੀ ਗੱਲ ਆ।
ਆਹ ਹਾਂ, ਨਾਲੇ ਉਹ ਕਿੱਥੇ ਰਹਿੰਦੇ ਤੇ ਉਹ ਕਿੱਥੇ ਰਹਿੰਦੇ, ਐਵੇਂ ਗੱਲਾਂ ਕਰਾ ਕੇ ਪਿੱਛੇ ਹਟਣਾ।
ਆਹ
ਨਾਲੇ ਇੱਕ ਗੱਲ ਹੋਰ ਆ, ਮੰਮੀ ਨੂੰ ਕਿੱਦਾਂ ਪਤਾ ਲੱਗਾ ਵੀ ਮੇਰੀ ਰਿਸ਼ਤੇਦਾਰੀ, ਮੈਂ ਤੇ ਕਦੀ ਨਾਂ ਨਹੀਂ ਲਿਆ।
ਉਹ ਇੰਨੇ ਹੀ ਕੰਜਰ ਨੇ ਦੱਸਿਆ, ਲਵਲੀ ਨੇ ਹੀ ਦੱਸਿਆ ਵਾ।
ਕੁੜੀ ਵੀ ਵਾਹਵਾ ਤੇਜ਼ ਜੀ ਲੱਗਦੀ ਏ, ਜਿਹੜੇ ਸਾਰੀਆਂ ਰਿਸ਼ਤੇਦਾਰੀਆਂ ਕੱਢ ਕੇ ਦੱਸਦੀ। ਹੋਰ ਲਵਲੀ ਕਿਹੜਾ ਨਿੱਤ ਜਾਣ ਡਿਆ ਉੱਥੇ।
ਆਹ ਉਹ ਚਲੋ ਕੋਈ ਗੱਲ ਨਹੀਂ, ਤੂੰ ਇਦਾਂ ਕਰ ਤਿਆਰ ਹੋ ਤੇ ਉਹਨੂੰ ਕੁੜੀ ਨੂੰ ਲੈ ਤੇ ਨਾਲ ਤੇ ਚੱਲੀਏ ਫਿਰ। ਹੈਂ,
ਕੁੜੀ ਨੂੰ ਨਾ ਮੈਂ ਇੱਥੇ ਹੀ ਛੱਡ ਜਾਣਾ ਵਾ, ਨਾਲ ਨਹੀਂ ਖੜਨਾ।
ਲੈ ਜਾ ਮੈਂ ਇਹਨਾਂ ਨਾਲ ਹੀ।
ਨਹੀਂ ਨਹੀਂ, ਪਤਾ ਕੀ, ਇੱਥੇ ਖੇਡਦੀ ਰਹੂਗੀ ਤੇ ਚੰਗਾ ਵਾ।
ਚੱਲ ਆ ਜਾ ਫਿਰ ਚੱਲੀਏ ਆਪਾਂ, ਆ ਜਾ।
ਹੈਂ, ਚਲੋ ਅਸੀਂ ਚੱਲੀਏ, ਅਸੀਂ ਤੇ ਛੇਤੀ ਆ ਜਾਣਾ ਵਾ।
ਹੂੰ।
ਜੋਬਨ ਪੁੱਤ ਹੋ ਗਏ ਤਿਆਰ?
ਉਹ ਹਾਂਜੀ ਰੈਡੀ ਹੋ ਗਏ ਆ, ਚੱਲੇ ਆ।
ਅੱਛਾ, ਤੇ ਆਣਾ ਸ਼ਾਮ ਨੂੰ ਕਿ ਜਾਂ ਰਹਿਣਾ ਵਾ?
ਆਹੋ ਉਹ ਨਹੀਂ ਰਿਹਾ ਨਹੀਂਗਾ ਜਾਣਾ, ਲਵਲੀਨ ਨੇ ਘਰੇ ਰਹਿਣਾ ਵਾ।
ਅੱਛਾ ਅੱਛਾ,
ਫਿਰ ਤੁਹਾਨੂੰ ਪਤਾ ਰਾਤੀ ਉਹਨੇ ਜਿੱਦ ਕਰਨੀ ਆ, ਸਾਂਭੀ ਨਹੀਂ ਜਾਣੀ ਤੁਹਾਡੇ ਕੋਲ।
ਉਹ ਚੱਲ ਕੋਈ ਗੱਲ ਨਹੀਂ ਆ ਜੇ ਤੂੰ।
ਤੇ ਖੜੀ ਆਪਾਂ ਤਾਂ ਨਹੀਂ ਆ, ਮੈਂ ਠੰਡ ਬੜੀ ਆ, ਜੇ ਬਿਮਾਰ ਹੋ ਕੇ ਆਈ ਨਾ ਮੰਮੀ ਨੇ ਫੇਰ ਕਹਿਣਾ ਵੀ ਉੱਥੋਂ ਬਿਮਾਰ ਹੋ ਕੇ ਆਈ ਆ।
ਅੱਛਾ, ਓਏ ਆਹੋ, ਇਹ ਤਾਂ ਇਹ ਤਾਂ ਤੇਰੀ ਗੱਲ ਠੀਕ ਆ। ਤੇ ਚੱਲ ਜੇ ਰਾਤ ਰਹਿਣਾ ਹੋਊਗਾ ਤਾਂ ਰਹਿ ਪਿਓ, ਕੋਈ ਗੱਲ ਨਹੀਂ, ਅਸੀਂ ਸਾਂਭ ਲਾਂਗੇ ਔਖਾ ਸੌਖੇ।
ਆਹੋ ਉਹ ਜੋਤ ਦਾ ਤਾਂ ਉਹਦਾ ਮਨ ਹੈਗਾ ਸੀਗਾ, ਫਿਰ ਮੈਂ ਆਪ ਹੀ ਕਿਹਾ, ਮੈਂ ਕਿਹਾ ਘਰ ਵੀ ਕੰਮ ਵਾ, ਤੇ ਫਿਰ ਮੈਂ ਕਿਹਾ ਆਈ ਜਾਵਾਂਗੇ ਕੋਈ ਗੱਲ ਨਹੀਂ,
ਅੱਛਾ, ਤੇ ਮੇਰੀ ਗੱਲ ਸੁਣ, ਜੇ ਆਉਂਦਾ ਆਉਂਦਾ ਨਾ ਉੱਥੋਂ ਖਲ ਦੀਆਂ ਬੋਰੀਆਂ ਲੈ ਆਈ ਦੋ।
ਖਲ ਦੀਆਂ ਬੋਰੀਆਂ ਲਿਆਉਂਗਾ ਕੋਈ ਗੱਲ ਨਹੀਂ। ਤੇ ਲਵਲੀ ਕਿੱਥੇ, ਉਹਨੂੰ ਕਹਿ ਦੇਣਾ ਸੀ।
ਉਹ ਯਾਰ ਲਵਲੀ ਦੇ ਸਿਰ ਤੇ ਰਹੇ ਤੇ ਫੇਰ ਕਿੱਥੋਂ ਕੰਮ ਰੁਕਾਉਣਾ ਵਾ? ਤੈਨੂੰ ਪਤਾ ਵੀ ਜੇ ਉਹਨੂੰ ਘਲਾਤਾ ਤੇ ਉਹਨੇ ਵਾਪਸ ਨਹੀਂ ਆਉਣਾ ਮੁੜ ਕੇ, ਤੇ ਡੰਗਰ ਚੋਣੇ ਆ, ਤੇ ਆਉਂਦਾ ਆਉਂਦਾ ਲੈ ਆਈ।
ਉਹ ਆਹੋ ਸ਼ਾਮੀ, ਆਹੋ ਸ਼ਾਮੀ ਫੇਰ ਡੰਗਰ ਚੋਣੇ ਆ। ਹੂੰ ਨਹੀਂ ਕੋਈ ਨਹੀਂ, ਮੈਂ ਫਿਰ ਟਾਈਮ ਸਿਰ ਆ ਜਾਊਂਗਾ ਨਾ ਉੱਥੋਂ। ਆਹ ਆ ਜਾਊਂਗਾ ਕੋਈ ਗੱਲ ਨਹੀਂ।
ਆਹੋ, ਮੈਂ ਤਾਂ ਹੀ ਤੇ ਤੈਨੂੰ ਕਿਹਾ ਵਾ। ਤੇ ਉਹ ਮੇਰੀ ਗੱਲ ਸੁਣ, ਇਹਦੇ ਲਵਲੀ ਦੇ ਵਿਆਹ ਬਾਰੇ ਕੀ ਗੱਲਬਾਤ ਹੋਈ ਕੋਈ?
ਉਹ ਡੈਡੀ ਮੈਂ ਤੇ ਸੱਚੀ ਮੇਰਾ ਤਾਂ ਦਿਮਾਗ ਖਰਾਬ ਹੋ ਚੱਲਿਆ ਵਾ।
ਅੱਛਾ, ਹਾਂ
ਮੰਮੀ ਹੁਣ ਅੱਜ ਆਏ ਸਵੇਰੇ ਫੇਰ ਕਹਿੰਦੇ ਵੀ ਇਹ ਜੋਤ ਦੀ ਰਿਸ਼ਤੇਦਾਰੀ ਆ ਉੱਥੇ ਪਿੰਡ ਉਹਨਾਂ ਦੇ, ਤੇ ਉਹਨੂੰ ਕਿਹਾ ਇਹ ਵਿੱਚ ਹੋ ਕੇ ਤਾਂ ਆਪ ਕਰ ਗੱਲ।
ਹਾਂ ਹਾਂ, ਅੱਛਾ
ਤੇ ਮੈਂ ਸੋਚਿਆ ਮੈਂ ਵੀ ਜੋਤ ਕਿੱਦਾਂ ਗੱਲ ਕਰੂ, ਮੈਂ ਤੇ ਇੱਕ ਦੋ ਵਾਰੀ ਅੱਗੇ ਵੀ ਗੱਲ ਕੀਤੀ ਆ ਜੋਤ ਨਾਲ, ਉਹ ਨਹੀਂ ਪਰ ਮੰਨਦੀ।
ਅੱਛਾ। ਉਹ ਮੇਰੀ ਗੱਲ ਸੁਣ, ਤੂੰ ਇਹਦੀ ਗੱਲ 'ਚ ਨਾ ਆਈ। ਇਹ ਨਾ ਹੋਏ ਤੇਰੀ ਉੱਥੇ ਰਿਸ਼ਤੇਦਾਰੀ ਹੈ ਤੇ ਤੂੰ ਉਹਨਾਂ ਤੋਂ ਵੀ ਜਾਂਦਾ ਰਹੇ।
ਮੈਂ ਵੀ ਇਹੋ ਚੀਜ਼ ਸੋਚਣ ਡਿਆ ਸੀ।
ਇਹ ਛੱਟਣ ਹੈਗਾ ਵਾ, ਕੀ ਪਤਾ ਕੀ ਲਵ ਮੈਰਿਜ ਕਰਦਾ ਫਿਰਨਿਆ, ਕੀ ਮੇਰੀ ਉੱਥੇ ਗੱਲਬਾਤ ਵਾ ਫਲਾਂ ਢੀ। ਵੇਖ ਪੁੱਤ, ਤੂੰ ਵੀ ਆਪਣੀ ਰਿਸ਼ਤੇਦਾਰੀ 'ਚ ਬੇਇੱਜ਼ਤੀ ਕਰਾਏਗਾ, ਕੋਈ ਫਾਇਦਾ ਹੈ ਨਹੀਂ ਇਹ ਗੱਲ 'ਚ।
ਉਹ ਡੈਡੀ ਮੈਂ ਵੀ ਤਾਂ ਇਹੋ ਗੱਲ ਕਹਿਣ ਡਿਆ ਨਾ, ਇਹ ਨਾ ਹੋਵੇ ਵੀ ਕਿਤੇ ਉਹਦਾ ਕੰਮ ਬਣਾਉਂਦੇ ਬਣਾਉਂਦੇ ਮੈਂ ਆਪਣਾ ਵਿਗਾੜ ਕੇ ਬਹਿ ਜਾ।
ਮੈਂ ਤਾਂ ਤੇ ਤੈਨੂੰ ਆਖਿਆ ਵਾ।
ਜੋਤ ਨੇ ਨਾਲੇ ਮੈਨੂੰ ਇਹ ਗੱਲ ਕਹੀ ਆ ਕਿ ਮੈਂ ਜੋਤ ਨਾਲ ਕੀਤੀ ਨਾ ਗੱਲ, ਕਹਿੰਦੀ ਤੁਸੀਂ ਮੰਮੀ ਨੂੰ ਇਹ ਬਹਾਨਾ ਲਾ ਦਿਓ ਵੀ ਉਹ ਨਹੀਂ ਆਪਸ ਚ ਕੁੰਦੇ ਕਾਂਦੇ ਹਨਾ।
ਅੱਛਾ, ਓਏ ਆਹੋ, ਤੁਸੀਂ ਉੱਤੇ ਝੂਠ ਝਾੜ ਮਾਰ ਦੋ।
ਆਹੋ ਹੁਣ ਕੋਈ ਤੇ ਬਹਾਨਾ ਲਾਉਣਾ ਹੀ ਪੈਣਾ ਵਾ।
ਓਏ ਆਹੋ,
ਹੁਣ ਮੇਰਾ ਇਰਾਦਾ ਮੈਂ ਆ ਕੇ ਗੱਲ ਕਰੂੰਗਾ, ਹੁਣ ਜੇ ਕੀਤੀ ਨਾ ਗੱਲ ਮੰਮੀ ਨੇ ਫੇਰ ਕੋਈ ਨਾ ਕੋਈ ਖਲਾਰਾ ਪਾ ਕੇ ਬਹਿਣਾ, ਸਾਡੇ ਕੋਲ ਵੰਡ ਨਹੀਂ ਜਾਇਆ ਜਾਣਾ।
ਤੂੰ ਮੰਮੀ ਨੂੰ ਸਿੱਧਾ ਹੀ ਗੱਲ ਇਹ ਗੱਲ ਕਹੀਂ ਵੀ ਮੰਮੀ ਅਸੀਂ ਗਏ ਸੀ ਤੇ ਉਹ ਆਪ ਚੋਂ ਦੀ ਬੋਲਦੇ ਬੋਲਦੇ ਨਹੀਂ ਆ, ਤੇ ਇਹਨਾਂ ਨੂੰ ਗਲੋਂ ਲਾ ਮਾਂ ਪੁੱਤਾਂ ਨੂੰ।
ਹਾਂ ਇਹੋ ਗੱਲ ਹੀ ਕਹਿਣੀ ਮੈਂ। ਆਹੋ ਕੋਈ ਨਹੀਂ ਮੈਂ ਕਰਦਾ, ਬਾਕੀ ਤੁਸੀਂ ਇੱਕ ਦੋ ਵਾਰੀ ਆਪ ਕਰਿਓ ਗੱਲ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਚੱਲ ਕੋਈ ਮੈਂ ਵੀ ਕਰਦਾ ਇਹਦੇ ਨਾਲ ਗੱਲਬਾਤ ਹੈ।
ਹੂੰ ਕੋਈ ਨਹੀਂ ਆਪਾਂ ਆਗੇ ਹੋ ਗਏ ਹਾਂ ਫਿਰ।
ਚਲੋ ਠੀਕ ਆ।
ਜੋਤ ਆਓ ਚਲੀਏ।
ਦੀਪ,
ਹਾਂਜੀ।
ਮੈਂ ਗੱਲ ਕਰਨੀ ਸੀ ਇੱਕ।
ਹਾਂਜੀ ਦੱਸੋ।
ਮੇਰੀ ਨਾ ਦਫ਼ਤਰ ਹੋਈ ਸੀ ਗੱਲ ਭਾਜੀ ਹੁਣਾਂ ਨਾਲ।
ਹਾਂਜੀ।
ਵਧੀਆ ਪਰਿਵਾਰ ਆ ਅਤੇ ਉਹਨਾਂ ਦਾ ਬੇਟਾ ਆ ਬਾਹਰ ਹੈ, ਪੱਕਾ ਵਾ।
ਅੱਛਾ ਅੱਛਾ।
ਅਤੇ ਮੈਂ ਕਹਿੰਦਾ ਵੀ ਜੇ ਰੁਪਿੰਦਰ ਦਾ ਰਿਸ਼ਤਾ ਕਰਦੀਏ ਉੱਥੇ।
ਤੇ ਮੇਰੀ ਗੱਲ ਸੁਣੋ, ਤੁਹਾਡੇ ਨਾਲ ਇੰਨਾ ਚਿਰ ਹੋ ਗਿਆ ਨੌਕਰੀ ਕਰਨ ਡਿਆ, ਪਰਿਵਾਰ ਵਧੀਆ ਤੇ ਹੋਰ ਅਸੀਂ ਕੀ ਲੱਭਣਾ ਆ? ਜੇ ਤੁਹਾਨੂੰ ਚੰਗਾ ਲੱਗਣਾ ਤੇ ਕਰ ਦੋ, ਮੈਂ ਤਾਂ ਕਹਿੰਦੀ ਹਾਂ।
ਬੰਦੇ ਬੜੇ ਵਧੀਆ ਵਾ ਅਤੇ ਸਾਰਾ ਕੁਛ ਹੀ ਵਧੀਆ ਵਾ, ਪੈਲੀ ਬੰਨਾ ਵੀ ਹੈਗਾ ਵਾ।
ਹਾਂ। ਅੱਛਾ।
ਹੂੰ ਤੇ ਜੋਬ ਕਰਦੇ ਮੇਰੇ ਨਾਲ। ਤੇ ਮੈਂ ਕਹਿੰਦਾ ਵੀ ਹੋਰ ਜੋ ਅਸੀਂ ਲਾਂਭੇ ਕਿਤੇ ਵੇਖਣਾ ਵਾ ਤੇ ਇਹ ਸਗੋਂ ਵਧੀਆ ਨਹੀਂ?
ਠੀਕ ਹੈ। ਮੈਂ ਕਹਿੰਦੀ ਇਹਦੇ ਨਾਲ ਰੀਸ ਹੀ ਨਹੀਂ ਗਾ ਵੀ ਨਾਲੇ ਜਾਨੇ ਪਰਖੇ ਰਿਸ਼ਤੇਦਾਰ ਨੇ, ਹਨਾ, ਵੀ ਅੱਗੇ ਵੀ ਸਾਡਾ ਜਾਣਾ ਆਉਣਾ ਹੈਗਾ ਹੀ ਆ ਉਹਨਾਂ ਵੱਲ।
ਹੂੰ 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 ਨਹੀਂ, ਵਧੀਆ ਬੰਦੇ ਆ।
ਤੇ ਅੱਛਾ ਅੱਛਾ
ਉਹਨਾਂ ਮੈਨੂੰ ਆਪ ਹੀ ਗੱਲ ਛੇੜ ਲਈ, ਕਹਿੰਦੇ ਮੁੰਡੇ ਨੇ ਆਉਣਾ ਵਾ ਤੇ ਵਿਆਹ ਦਾ ਸਾਡਾ ਇਰਾਦਾ ਵਾ ਵੀ ਕਰ ਦਈਏ, ਤੇ ਰਿਸ਼ਤਾ ਲੱਭਣ ਡੇ ਸੀ।
ਅੱਛਾ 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 ਤਾਂ ਆਪੇ ਕਹਿੰਦਾ ਤੁਹਾਨੂੰ?
ਤੇ ਮੈਂ ਮੈਂ ਕਿਹਾ ਵੀ ਚਲੋ ਅਸੀਂ ਵੀ ਕਰਨਾ ਹੀ ਆ ਰੁਪਿੰਦਰ ਦਾ, ਤੇ ਮੈਂ ਕਿਹਾ ਚੱਲ ਆਪਸ ਵਿੱਚ ਹੀ ਕਰ ਲੈਂਦੇ ਹਾਂ ਰਿਸ਼ਤਾ ਉੱਥੇ।
ਆਹੋ, ਤੇ ਇਹਦੇ ਨਾਲ ਦੀ ਕੋਈ ਕੋਈ ਰੀਸ ਨਹੀਂ, ਕਿਹੜੀ ਮਾੜੀ ਗੱਲ ਹੈ, ਇਹ ਵਧੀਆ ਆ, ਹਨਾ, ਅਸੀਂ ਵੀ ਤੇ ਕਿਤੇ ਕਰਨਾ ਹੀ ਆ ਤੇ।
ਪਰ ਇੱਦਾਂ ਕਰੋ, ਮੈਂ ਕਹਿੰਦਾ ਵੀ ਇੱਕ ਵਾਰੀ ਨਾ ਰੁਪਿੰਦਰ ਨੂੰ ਪੁੱਛੋ।
ਹਾਂ, ਉਹਨੂੰ ਕਾਹਲੀ ਪੁੱਛਣਾ ਆ? ਅਸੀਂ ਮਾਂ ਪਿਓ ਬੈਠੇ ਆ, ਚੰਗਾ ਸੋਚਣ ਦੇ।
ਉਹ ਨਹੀਂ, ਫੇਰ ਵੀ ਦੀਪ ਅਸੀਂ ਬੱਚਿਆਂ ਵਾਸਤੇ ਸਾਰਾ ਕੁਝ ਕਰੀਦਾ ਵਾ, ਤੇ ਉਹਦੀ ਮਰਜ਼ੀ ਤੋਂ ਬਗੈਰ ਕਰਦੇ ਚੰਗੇ ਵੀ ਨਹੀਂ ਲੱਗੀਦਾ, ਠੀਕ ਆ ਨਾ?
ਹਾਂ ਹੂੰ
ਤੇ ਉਹਨੂੰ ਇੱਕ ਵਾਰੀ ਪੁੱਛ ਲਓ ਤੁਸੀਂ।
ਤੁਸੀਂ ਨਾ ਨਿਆਣਿਆਂ ਨੂੰ ਜ਼ਿਆਦਾ ਭੂਏ ਚੜਾਇਆ ਆ, ਜ਼ਿਆਦਾ ਖੁੱਲ੍ਹ ਦਿੱਤੀ ਆ, ਉਹਨਾਂ ਦੀ ਮਰਜ਼ੀ ਦੇ ਬਿਨਾਂ ਤੁਸੀਂ ਕੋਈ ਕੰਮ ਕਰਦੇ ਹੀ ਨਹੀਂ ਗੇ।
ਉਹ ਨਹੀਂ, ਫੇਰ ਵੀ ਪੁੱਛਣਾ ਚੰਗਾ ਹੁੰਦਾ ਵਾ, ਇੱਕ ਵਾਰੀ ਕਰ ਲਿਓ ਗੱਲ, ਠੀਕ ਆ?
ਹੂੰ
ਤੇ ਫੇਰ ਹੀ ਗੱਲ ਤੋਰਾਂਗੇ, ਐਵੇਂ ਚੰਗੇ ਨਹੀਂ ਲੱਗੀਦਾ ਮੁੜ ਕੇ ਕਿਸੇ ਨਾਲ ਗੱਲ ਕਰ ਲਈਏ, ਕੱਲ੍ਹ ਨੂੰ ਰੁਪਿੰਦਰ ਕਹੇ ਵੀ ਨਹੀਂ, ਹੋ ਸਕਦਾ ਉਹਦੇ ਦਿਲ 'ਚ ਕੋਈ ਗੱਲ ਨਾ ਹੋਵੇ ਤੇ ਜਾਂ ਪੜ੍ਹਨਾ ਹੀ ਹੋਵੇ, ਠੀਕ ਹੈ ਨਾ?
ਹੂੰ ਅੱਛਾ, ਚਲੋ ਇਹ ਇਹ ਤੁਹਾਡੀ ਸਿਆਣੀ ਗੱਲ ਆ, ਚਲੋ ਤੇ ਪੁੱਛ ਲੈਣੀ ਫਿਰ ਤੁਹਾਡੇ ਕਹਿਣ ਤੇ ਇੱਕ ਵਾਰੀ ਉਹਨੂੰ ਹੈਂ।
ਤੁਸੀਂ ਇੱਕ ਵਾਰੀ ਗੱਲ ਕਰ ਲਿਓ। ਹੂੰ ਕਰਿਓ ਗੱਲ ਉਹਦੇ ਨਾਲ, ਠੀਕ ਆ?
ਬਾਕੀ ਮੈਂ ਤਾਂ ਕਹਿੰਦੀ ਕੋਈ ਲੋੜ ਨਹੀਂ।
ਨਹੀਂ ਨਹੀਂ, ਪੁੱਛ ਲਿਓ।
ਹਾਂ, ਚਲੋ ਮੈਂ ਪੁੱਛ ਲੈਣੀ। ਰੁਪਿੰਦਰ ਪੁੱਤ, ਗੱਲ ਸੁਣ।
ਹਾਂਜੀ ਮੰਮੀ, ਬੁਲਾਉਂਦੇ।
ਕੀ ਕਰਨ ਡਈ?
ਨਹੀਂ ਮੰਮੀ, ਉਹ ਭਾਂਡੇ ਸਾਫ਼ ਕਰਕੇ ਆਈ ਸੀ ਦੋ ਕੁ।
ਅੱਛਾ ਅੱਛਾ, ਚੱਲ ਨਿਬੜ ਗਿਆ ਨਾ ਸਾਰਾ ਕੰਮ?
ਹਾਂਜੀ। ਹਾਂਜੀ, ਨਿਬੜ ਗਿਆ। ਕੀ ਕਹਿਣਾ ਸੀ, ਆਵਾਜ਼ ਮਾਰੀ ਤੁਸੀਂ?
ਅੱਛਾ, ਗੱਲ ਸੁਣ, ਮੈਂ ਪੁੱਤ ਤੈਨੂੰ ਕਹਿਣਾ ਸੀ ਵੀ ਡੈਡੀ ਤੇਰੇ ਕਹਿਣ ਡੇ ਸੀ ਵੀ ਇੱਕ ਰਿਸ਼ਤਾ ਆ ਬੜਾ ਵਧੀਆ।
ਹਾਂਜੀ। ਰਿਸ਼ਤਾ?
ਆਹੋ, ਤੇ ਕਹਿਣ ਡੇ ਰੁਪਿੰਦਰ ਦਾ ਕਰ ਦਈਏ। ਉਹ ਤੇਰੇ ਅੰਕਲ ਜਿਹੜੇ ਘਰ ਆਉਂਦੇ ਹੁੰਦੇ ਆ, ਉਹਨਾਂ ਦਾ ਮੁੰਡਾ ਸੀ ਬਾਹਰ, ਡੈਡੀ ਤੇਰੇ ਦੋਸਤ ਹੀ ਇਹਨਾਂ ਦੇ ਨਾਲ ਹੀ ਲੱਗੇ ਨਾ ਇੱਥੇ ਕੰਮ ਤੇ, ਜੋਬ ਕਰਦੇ ਸੀ, ਤੇ ਪਰਿਵਾਰ ਵੀ ਬੜਾ ਵਧੀਆ ਆ, ਤੇ ਮੁੰਡਾ ਕਹਿੰਦੇ ਵੀ ਬੜਾ ਸੋਹਣਾ ਆ।
ਹਾਂਜੀ। ਠੀਕ ਆ।
ਇਹਨਾਂ ਨੇ ਵੇਖਿਆ ਕਿਤੇ।
ਮੰਮੀ ਵੇਖੋ, ਤੁਸੀਂ ਵੀ ਯਕਦਮ ਕਰੀ ਜਾਂਦੇ ਆ, ਹਲੇ ਵੇਖ ਤੇ ਲਓ ਮੁੰਡਾ ਕੁਛ ਕਰਦਾ ਵੀ ਹੈ ਕਿ ਨਹੀਂ ਕਰਦਾ।
ਤੇ ਪੁੱਤ ਬਾਹਰ ਕੰਮ ਹੀ ਕਰਦਾ।
ਏਦਾਂ ਨੀ ਗਾ ਮੰਮੀ ਮੈਂ ਕਰਾਉਣਾ ਹੈਗਾ, ਦੱਸ ਤੁਸੀਂ ਵੀ ਉਹ ਗੱਲਾਂ ਕਰਨ ਦੇ ਆ।
ਤੂੰ ਮੈਨੂੰ ਦੱਸ ਹੋਰ ਚਾਹੁੰਦੀ ਕੀ ਆ? ਬਾਹਰ ਕੰਮ ਹੀ ਕਰਦਾ ਮੁੰਡਾ।
ਮੰਮੀ ਹੈਗਾ ਤੇ ਬਾਹਰ ਆ, ਹਲੇ ਕੀ ਪਤਾ ਜੇ ਕੁਛ ਉੱਥੇ ਖਾਂਦਾ ਪੀਂਦਾ ਹੋਇਆ ਤੇ ਫਿਰ।
ਇੰਨੇ ਚਿਰ ਡੈਡੀ ਉਹਨਾਂ ਨੂੰ ਮਿਲਣ ਡਏ ਆ, ਪਤਾ ਸਾਰਾ ਕੁਝ ਉਹਨਾਂ ਨੂੰ।
ਬਸ ਮਾੜਾ ਜਿਹਾ ਪਤਾ ਲੱਗਾ ਤੇ ਉਸੇ ਵੇਲੇ ਤੁਸੀਂ ਗੱਲ ਲੈ ਕੇ ਤੁਰ ਪੈਂਦੇ, ਪਹਿਲਾਂ ਪਤਾ ਥੋੜਾ ਕਰ ਲਿਆ ਕਰੋ।
ਤੇਰਾ ਹੀ ਮਾੜਾ ਸੋਚਣਾ, ਮੈਨੂੰ ਇਹ ਦੱਸ ਪਹਿਲੋਂ, ਮਾਂ ਪਿਓ ਆ ਅਸੀਂ ਤੇਰੇ।
ਮੰਮੀ ਮੈਂ ਏਦਾਂ ਨੀ ਗਾ ਕਰਾਉਣਾ ਹੈਗਾ ਵੀ।
ਫੇਰ ਮੇਰੀ ਸੁਣ ਲੈ ਗੱਲ, ਜੋ ਵੀ ਤੇਰੇ ਮਨ ਵਿੱਚ ਹੈਗਾ ਨਾ, ਮੈਂ ਤੇਰੀ ਮਾਂ ਆ ਤੇ ਮੈਨੂੰ ਦੱਸ ਦੇ ਫਿਰ ਚੰਗਾ। ਅਜੇ ਤੇਰੀ ਉਦਣ ਵਾਲੀ ਜਿਹੜੀ ਗੱਲ ਆ ਨਾ, ਮੈਂ ਤੇਰੇ ਡੈਡੀ ਨੂੰ ਦੱਸੀ ਨੀ ਗੀ। ਤੂੰ ਉਦੋਂ ਦਾ ਉਦੋਂ
ਉਹ ਤੇ ਅੰਮੀ ਉਦੋਂ ਦੀਦੀ ਦਾ ਫੋਨ ਆਉਂਦਾ ਸੀ, ਐਵੇਂ ਜਾਣ ਕੇ ਤੁਸੀਂ ਬਸ ਗੱਲਾਂ ਕਰੀ ਜਾਂਦੇ ਆ।
ਗੱਲ ਤਾਂ ਕੋਈ ਵਿੱਚ ਹੈਗੀ ਸੀ, ਮੈਂ ਸੁਣ ਡਈ ਹਾਂ, ਪਰ ਤੂੰ ਨਹੀਂ ਉਸ ਗੱਲ ਤੇ ਆਉਣ ਡਈ।
ਵੇਖੋ ਮੰਮੀ, ਮੇਰੀ ਗੱਲ ਸੁਣੋ, ਤੁਹਾਨੂੰ ਵੀ ਥੋੜਾ ਬਹੁਤਾ ਸਮਝਣਾ ਚਾਹੀਦਾ ਆ ਕਿ ਕੁਛ ਆਪਣੀ ਵੀ ਮਰਜ਼ੀ ਹੋਣੀ ਚਾਹੀਦੀ ਆ।
ਇਹਦਾ ਮਤਲਬ ਵੀ ਤੇਰੀ ਮਰਜ਼ੀ ਨਾਲ ਫਿਰ ਵਿਆਹ ਕਰੀਏ ਆਪਾਂ, ਹਨਾ?
ਜੇ ਮੈਂ ਤੁਸੀਂ ਸਮਝ ਹੀ ਲਿਆ ਵਾ ਨਾ, ਤੇ ਫਿਰ ਤੁਸੀਂ ਇਹੋ ਸੋਚੋ ਕਿ ਮੈਂ ਮਰਜ਼ੀ ਦਾ ਕਰਾਉਣਾ ਵਾ।
ਮਰਜ਼ੀ ਨਾਲ ਕਰਾਉਣਾ ਆ ਤੇ ਚੰਗੀ ਗੱਲ ਆ, ਪਰ ਦਿਲ 'ਚ ਹੀ ਗੱਲ ਰੱਖੀ ਸੀ, ਹੁਣ ਤੇਰੀ ਜ਼ੁਬਾਨ ਤੇ ਆ ਹੀ ਗਈ ਨਾ। ਤੇ ਹੁਣ ਇਦਾਂ ਕਰਨੀ ਆ ਵੀ ਡੈਡੀ ਨਾਲ ਗੱਲ ਕਰ ਹੀ ਦਿੰਨੀ ਆ। ਇਹ ਨਾ ਹੋਵੇ ਵੀ ਇਹ ਉੱਥੇ ਹਾਂ ਕਰ ਆਉਣ ਤੇ ਮੁੜ ਕੇ ਬੰਦਿਆਂ ਵਿੱਚ ਝੂਠੇ ਪੈ ਜਾਣ। ਇਦਾਂ ਹੀ ਕਰਨੀ, ਇਹਨਾਂ ਨਾਲ ਗੱਲ ਕਰ ਹੀ ਦਿੰਨੀ ਆ।